ਬਾਹਰ ਵੀ ਤਾਂ ਆਹੀ ਕੁਛ ਕਰਦੇ ਆ ਜੀ, ਬਾਹਰ ਤਾਂ ਇੱਥੇ ਆਪਾਂ ਮਾਲਕ ਤਾਂ ਹੈਗੇ ਆ ਆਪਣੇ ਕੰਮ ਦੇ, ਉੱਥੇ ਕਿਸੇ ਦੀਆਂ ਮਿੰਗਣਾਂ ਚੱਕਾਂਗੇ, ਲੋਕਾਂ ਦੀਆਂ ਚੱਕਾਂਗੇ, ਇਹ ਆਪਣਾ ਕੰਮ ਤਾਂ ਹੈਗਾ ਪੂਰਾ।
ਹਾਂ, ਇਹ ਗੱਲ ਪੱਕੀ ਹੈ ਜੀ। ਹੂੰ, ਸਹੀ ਗੱਲ ਹੈ ਜੀ। ਪ੍ਰੋਬਲਮ ਆਈ ਸੀ ਜ਼ਿਆਦੇ।
ਇੱਕ ਵਾਰੀ ਸਾਡਾ ਮਨ ਇਹ ਹੋ ਗਿਆ ਸੀ ਵੀ ਇਹ ਕੰਮ ਨੂੰ ਛੱਡ ਦੋ, ਅਸੀਂ ਲੜਦੇ ਵੀ ਤਾਂ ਇੱਕ ਦੂਜੇ ਨਾਲ।
ਹੂੰ। ਅੱਛਾ ਜੀ।
ਹਾਂਜੀ, ਤੇ ਮੈਂ ਇਹਨੂੰ ਕਹਿੰਦਾ ਸੀ ਵੀ ਤੂੰ ਗਲਤ ਕੰਮ ਕਰਕੇ ਬਹਿ ਗਿਆ, ਇਹ ਨਹੀਂ ਕਰਨਾ ਸੀ।
ਅੱਛਾ।
ਫਿਰ ਸਾਨੂੰ ਥੋੜ੍ਹੀ ਨੌਲੇਜ ਹੋ ਗਈ, ਅਸੀਂ ਬੱਕਰੀਆਂ ਦੇਖ ਕੇ ਲਿਆਂਦੀਆਂ ਜੀ, ਬਿਮਾਰੀ ਬਮੂਰੀ ਕੋਈ ਮੂੰਹ ਸਾਰਾ ਚੈੱਕ ਕਰਕੇ।
ਹਾਂਜੀ। ਹਾਂਜੀ। ਹਾਂ।
ਜਦ ਇੱਕ ਵਾਰੀ ਸਹੀ ਬੱਕਰੀ ਆ ਜੇ ਫਿਰ ਤਾਂ ਕੋਈ ਉਹ ਨਹੀਂ, ਜੇ ਚੰਗੀ ਖੁਰਾਕ ਮਿਲਦੀ ਆ, ਮਾੜਾ ਮੋਟਾ ਬੱਕਰੀ ਬਾਹਰ ਜਾਂਦੀ ਆ, ਫਿਰ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ। ਹੂੰ। ਫਿਰ ਪ੍ਰੋਬਲਮ ਨਹੀਂ। ਹੂੰ। ਸਹੀ ਗੱਲ, ਫਿਰ ਕੋਈ ਪ੍ਰੋਬਲਮ ਨਹੀਂ ਨਾ। ਆ ਜਾਓ ਬਾਈ।
ਮਰਨ ਵੀ ਲੱਗ ਗਈਆਂ ਤੀਆਂ, ਦੋ ਦੋ ਮਰੀਆਂ ਵੀ ਨੇ ਰੋਜ਼, ਦੋ ਦੋ ਤਿੰਨ ਤਿੰਨ।
ਅੱਛਾ ਜੀ। ਹੂੰ।
ਤੇ ਉਹ ਬਸ ਅਸੀਂ ਗਲਤ ਠੱਗਾਂ ਲਵੇ ਫਸ ਗਏ, ਇਹ ਲਾ ਲਓ।
ਇਹ ਅੱਛਾ, ਇਹ ਲਾ ਲਓ।
ਇਹ ਗਰਮੀਆਂ ਤੇ ਸਰਦੀਆਂ ਦੀ ਇਹਨਾਂ ਦੀ ਅਲੱਗ-ਅਲੱਗ ਡਾਈਟ ਹੈ ਜੀ।
ਹਾਂਜੀ।
ਜਿਵੇਂ ਹੁਣ ਗਰਮੀਆਂ ਚੱਲ ਰਹੀਆਂ ਨੇ ਆਪਣੇ ਕੋਲ ਜੀ, ਆਪਣਾ ਜੌਂ ਨੇ ਤੇ ਇਹ ਹੋਏਗਾ ਛੋਲਿਆਂ ਦਾ ਛਿਲਕਾ ਜੀ।
ਹਾਂ, ਠੀਕ ਆ। ਲੈ ਵੀ ਜੌਂ ਤੇ ਸੋਲਾਂ ਦਾ ਸਿਲਕਾ ਪਾਇਆ ਹੋਇਆ ਨਾ, ਦੇਖ ਸਕਦੇ ਹੋ।
ਵੀ ਛੋਟੇ ਫਾਰਮਰ ਨੇ ਜਿਹੜੇ ਇਹ ਤਿਆਰ ਕਰਦੇ ਨੇ, ਇਹਨਾਂ ਤੋਂ ਮਾਲ ਲਓ।
ਹੂੰ। ਹੂੰ।
ਬੜੇ ਫਾਰਮ ਜਿਨ੍ਹਾਂ ਦੀ ਚੜ੍ਹਾਈ ਹੋਈ ਵੀ ਆ ਉਹਨਾਂ ਤੋਂ ਬਚੋ ਬਸ, ਕਿਸੇ ਤੋਂ ਵੀ ਲੈ ਲਓ।
ਠੀਕ ਹੈ, ਠੀਕ, ਕਿਸੇ ਤੋਂ ਵੀ ਲੈ ਲਓ।
ਹਾਂ, ਜਿਨ੍ਹਾਂ ਦੀ ਚੜ੍ਹਾਈ ਹੋਈ ਵੀ ਆ ਉਹ ਤਾਂ ਠੱਗੀ ਲਾਉਣਗੇ, ਉਹਨਾਂ ਦੀ ਚੜ੍ਹਾਈ ਹੋ ਲਈ, ਉਹਨਾਂ ਨੇ ਹੁਣ ਅੱਗਿਓਂ ਲੈ ਕੇ ਇੱਧਰੋਂ 10 ਉੱਧਰੋਂ
ਠੀਕ ਹੈ।
ਸੇਲ ਪਰਚੇਜ਼ ਦਾ ਕੰਮ ਕਰਦੇ।
10।
ਇਹ ਜ਼ਰੂਰੀ ਹੈ ਬਾਈ ਜੀ?
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਸਟ੍ਰੈਸ ਫਰੀ ਰਹਿੰਦੀ ਹੈ ਬੱਕਰੀ ਮਰਜ਼ੀ ਨਾਲ, ਕਿਉਂਕਿ ਇਹ ਇਹੋ ਜਿਹਾ ਜਾਨਵਰ ਹੈ ਕਦੇ ਵੀ ਕੈਦ ਹੋ ਕੇ ਨਹੀਂ ਰਹਿ ਸਕਦਾ।
ਹਾਂਜੀ। ਹੂੰ।
ਕਹਿੰਦੇ ਜਦ ਇਹ ਘੁੰਮਦੀਆਂ ਨੇ ਨਾ ਬਾਹਰ, ਖੁਸ਼ ਹੋ ਕੇ ਖਾਂਦੀਆਂ ਨੇ, ਫਿਰ ਇਹਨਾਂ ਨੂੰ ਬਿਮਾਰੀ ਨਹੀਂ ਆਉਂਦੀ ਹੈਗੀ।
ਹੂੰ। ਹਾਂਜੀ। ਫਿਰ ਬਿਮਾਰੀ ਨਹੀਂ ਆਉਂਦੀ ਹੈਗੀ।
ਹਾਂ, ਜ਼ਰੂਰੀ ਆ ਉਹ। ਪਹਿਲਾਂ ਸਾਨੂੰ ਉਹ ਬੰਦੇ ਨੇ ਦੱਸਿਆ ਨਹੀਂ ਤੀ ਇਹ ਗੱਲ।
ਠੀਕ ਹੈ।
ਸਾਰਿਆਂ ਤੋਂ ਵਧੀਆ ਕੰਮ ਕੋਈ ਡੰਗਰ ਨਹੀਂ ਇਹਦੇ ਬਰਾਬਰ ਰਲ ਰਿਹਾ ਇਸ ਵੇਲੇ, ਇਸ ਪੋਜੀਸ਼ਨ 'ਚ।
ਅੱਛਾ ਜੀ। ਇਸ ਵੇਲੇ। ਹੂੰ।
ਬੰਦਾ ਆਰਾਮ ਨਾਲ 10 ਲੱਖ ਰੁਪਈਆ ਕਮਾ ਸਕਦਾ ਸਾਲ ਦਾ।
ਹੈ ਵੀ ਦੋਸਤੋ, ਅੱਜ ਸ਼ਹਿਰ ਪਟਿਆਲੇ ਚ ਆਏ ਹੋਏ ਆਂਗੇ ਤੇ ਇੱਕ ਨਵੀਂ ਜੀ ਉਮਰ ਦਾ ਮੁੰਡਾ ਤੇ ਵੀਰ ਨੇ ਨਾ ਬੱਕਰੀਆਂ ਦਾ ਕੰਮ ਕੀਤਾ, 1 ਸਾਲ ਹੋ ਗਿਆ ਫਾਰਮ ਕਰੇ ਨੂੰ। ਵੀਰ ਨਾਲ ਗੱਲਬਾਤ ਕਰਦਾ ਵੀ ਕਿਵੇਂ ਮਾਈਂਡ ਦੇ ਵਿੱਚ ਆਇਆਗਾ ਬੱਕਰੀਆਂ ਦੇ ਹੀ ਕਿਉਂ, ਕਿਉਂਕਿ ਬਾਈ ਜੀ ਨਵੀਂ ਜੀ ਉਮਰ ਦਾ ਮੁੰਡਾ, ਅੱਜ ਕੱਲ੍ਹ ਹਰੇਕ ਨੂੰ ਹੋਇਆ ਪਿਆ ਵੀ ਆਪਾਂ ਪੈਸੇ ਹੈਗੇ ਨੇ ਬਾਹਰੇ ਵਗ ਜਾਈਏ, ਬਾਹਰ ਜਾ ਕੇ ਕੰਮ ਕਰਾਂਗੇ, ਇੱਥੇ ਕੰਮ ਕਰਕੇ ਕੋਈ ਖੁਸ਼ ਨਹੀਂ ਹੈਗਾ। ਲੇਕਿਨ ਅੱਜ ਅਸੀਂ ਦੇਖਿਆ ਵੀ ਇੱਥੇ ਰਹਿ ਕੇ ਕੰਮ ਕਰਨ ਵਾਲੇ ਵੀਰ ਵੀ ਹੈਗੇ ਨੇ ਜਿਹੜੇ ਇੱਥੇ ਰਹਿ ਕੇ ਕੰਮ ਕਰਨਾ ਚਾਹੁੰਦੇ ਨੇ ਆਪਣੇ ਪਰਿਵਾਰ ਦੇ ਵਿੱਚ। ਇੱਕ ਮੁੰਡਾ ਗਾ, ਗੱਲਬਾਤ ਕਰਦਾ ਵੀਰ ਦੇ ਨਾਲ ਵੀ ਕੀ ਗੱਲਬਾਤ ਆ ਤੇ ਕਿਵੇਂ ਕੰਮ ਸ਼ੁਰੂ ਕੀਤਾ। ਆਜੋ ਗੱਲਬਾਤ ਕਰਦੇ ਵੀਰ ਨਾਲ। ਫਾਰਮ ਬਹੁਤ ਵਧੀਆ ਬਾਈ ਜੀ, ਆਜੋ। ਲਓ ਜੀ ਬਾਈ ਜੀ, ਗੱਲਬਾਤ ਕਰਦੇ ਆ ਵੀਰ ਦੇ ਨਾਲ ਤੇ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ, ਲਾਈਕ ਕਰ ਦਿਓ ਤੇ ਵੀਰ ਲਈ ਇੱਕ ਕਮੈਂਟ ਜ਼ਰੂਰ ਕਰਿਓ। ਗੱਲਬਾਤ ਕਰਦੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਜੀ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਤੁਸੀਂ ਦੱਸੋ?
ਠੀਕ ਹੈ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਭਰਤ ਰਾਜ ਹੈ ਜੀ।
ਭਰਤ ਰਾਜ।
ਹਾਂਜੀ, ਮੇਰੀ 24 ਸਾਲ ਉਮਰ ਹੈ ਜੀ।
ਕਿੰਨੀ ਉਮਰ ਹੋਊਗੀ ਬਾਈ ਜੀ? 24 ਸਾਲ।
ਹਾਂਜੀ, ਪੜ੍ਹਾਈ ਚੱਲ ਰਹੀ ਹੈ ਜੀ, ਨਾਲ ਨਾਲ MA ਕਰ ਰਹੇ ਹਾਂ।
ਠੀਕ ਹੈ ਬਾਈ ਜੀ, ਪੜ੍ਹਾਈ ਕਰਦੇ ਹੋ ਕਿਵੇਂ, ਕੀ ਗੱਲ? MA ਕਰ ਰਹੇ ਹੋ, ਠੀਕ ਹੈ ਜੀ।
ਹਾਂਜੀ,
ਨਾਲ ਨਾਲ ਇਹ ਬੱਕਰੀਆਂ ਦਾ ਬਾਈ ਕਿਵੇਂ ਮਾਈਂਡ ਦੇ ਵਿੱਚ ਆਇਆ?
ਇਹ ਸ਼ੁਰੂ ਤੋਂ ਹੀ ਜੀ ਪਸ਼ੂ ਵੀ ਰੱਖੇ ਹੋਏ ਤੇ ਪਹਿਲਾਂ, ਤੇ ਨਾਲ ਨਾਲ YouTube ਤੋਂ ਆਪਾਂ ਦੇਖਦੇ ਤੇ ਵੀ ਬੱਕਰੀਆਂ ਕਿਵੇਂ, ਇੰਟਰਸਟ ਬਣ ਗਿਆ ਜੀ ਫਿਰ।
ਅੱਛਾ, ਇੰਟਰਸਟ ਬਣ ਗਿਆ।
ਹਾਂਜੀ ਹਾਂਜੀ, ਇਹ 10 ਮਹੀਨੇ ਹੋ ਗਏ ਜੀ, ਪਿਛਲੇ ਆਪਣਾ ਜੂਨ ਦੇ ਵਿੱਚ ਕਰਿਆ ਸੀ।
ਕਿੰਨਾ ਟਾਈਮ ਹੋ ਗਿਆ ਹੁਣ ਇਹਨੂੰ ਇਹ ਬੱਕਰੀਆਂ ਦਾ? 10 ਮਹੀਨੇ ਹੋ ਗਏ। ਠੀਕ ਆ। ਕਿਵੇਂ ਲੱਗ ਰਿਹਾ ਕੰਮ ਹੁਣ ਤੁਹਾਨੂੰ ਇਹ ਵੀ ਕੁਝ ਦੇਊ ਕਿ ਨਾ ਨਹੀਂ ਦੇਊਗਾ?
ਹਲੇ ਹਾਂਜੀ ਹਾਂਜੀ, ਬਿਲਕੁਲ ਦਊਗਾ। ਹਲੇ ਅਸੀਂ ਸੇਲ ਤਾਂ ਕੋਈ ਕਰਿਆ ਨਹੀਂ ਵੈਸੇ।
ਸੇਲ ਨਹੀਂ ਕਰਿਆ ਕੋਈ ਹਾਲ ਤੱਕ, ਬਰੀਡ ਤੇ ਕੰਮ ਕਰ ਰਹੇ ਹੋਗੇ।
ਹਾਂਜੀ, ਬਰੀਡ 'ਤੇ ਕੰਮ ਕਰ ਰਹੇ ਹਾਂ ਜੀ।
ਠੀਕ ਹੈ ਬਾਈ ਜੀ,
ਬਾਕੀ ਬਹੁਤ ਵਧੀਆ ਕੰਮ ਹੈ ਜੀ, ਆਪਣਾ ਖਰਚਾ ਵੀ ਘੱਟ ਹੈ, ਮਿਹਨਤ ਘੱਟ ਹੈ ਜੀ, ਬਹੁਤ ਵਧੀਆ ਕੰਮ ਹੈ।
ਠੀਕ ਹੈ ਜੀ। ਖਰਚਾ ਘੱਟ ਹੈ ਜੀ। ਠੀਕ ਹੈ ਜੀ। ਆਪਣੇ ਕੋਲ ਕਿੰਨੀਆਂ ਬੱਕਰੀਆਂ ਨੇ ਹੁਣ?
ਬੱਕਰੀਆਂ ਜੀ ਜਿਹੜੀਆਂ ਆਪਣੇ ਕੋਲ ਫੀਮੇਲ 18 ਨੇ ਜੀ ਅਤੇ ਆਪਣੇ 12 ਬੱਚੇ ਨੇ ਜੀ।
ਉਦੋਂ ਕਿੰਨੀਆਂ ਸੀਗੀਆਂ ਜਦੋਂ ਰੱਖੀਆਂ ਸੀ ਬਾਈ ਸਟਾਰਟਿੰਗ?
ਉਦੋਂ ਟੋਟਲੇ ਵਿੱਚ ਸਾਰਾ ਕੁਛ ਲਾ ਕੇ 20 ਕੁ ਜਾਨਵਰ ਤੇ ਜੀ, ਹੁਣ ਹੋ ਗਏ ਲਗਭਗ 50 ਦੇ ਨੇੜੇ ਤੇੜੇ।
20 ਕੁ ਜਾਨਵਰ ਸੀਗੇ, 50 ਦੇ ਨੇੜੇ ਤੇੜੇ ਹੋ ਗਏ। ਇਹਨੂੰ ਆਪਾਂ ਇਕੱਲੇ ਕਰ ਰਹੇ ਹਾਂ ਕਿ ਨਾਲ ਕੋਈ ਤੁਹਾਡੀ ਹੋਰ ਹੈਲਪ ਕਰ ਰਿਹਾ ਇਹਦੇ ਵਿੱਚ ਜੀ?
ਨਹੀਂ ਕਰਤਾ ਜੀ, ਆਪਾਂ ਇਕੱਲੇ ਰਹੇ ਹਾਂ, ਮਤਲਬ ਇੱਕ ਹੈਲਪਰ ਹੈ ਜੀ ਸਾਡੇ ਨਾਲ ਮੁੰਡਾ ਬਿੰਦਰ, ਇਹ ਦੇਖ ਰੇਖ ਕਰਦਾ ਜੀ ਸਾਰੀਆਂ।
ਹਾਂਜੀ। ਅੱਛਾ, ਠੀਕ ਆ, ਠੀਕ ਆ। ਤੇ ਅੰਕਲ ਜੀ ਨਾਲ ਹੁੰਦੇ ਨੇ ਜੀ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਅੰਕਲ ਜੀ ਨਾਲ ਗੱਲਬਾਤ ਕਰਦੇ ਆਪਾਂ। ਅੰਕਲ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਅੰਕਲ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਠੀਕ ਹੈ ਜੀ। ਦੱਸੋ ਮਾੜਾ ਜੀ ਇਹ ਕੰਮ ਦੇ ਬਾਰੇ ਜੀ, ਕਿਵੇਂ ਲੱਗਿਆ ਤੁਹਾਨੂੰ ਵੀ ਆਪਾਂ ਨੂੰ ਇਹ ਕੰਮ ਕਰਨਾ ਚਾਹੀਦਾ ਜੀ?
ਕੰਮ ਹੈ ਬਹੁਤ ਵਧੀਆ, ਪਰ ਪਹਿਲਾਂ ਜਦ ਆਪਾਂ ਸ਼ੁਰੂ ਕਰਨਾ, ਜਦ ਥੋੜ੍ਹੀਆਂ ਜਿਹੀਆਂ ਅੜਚਣਾਂ ਆਉਂਦੀਆਂ ਨੇ, ਉਹਨਾਂ ਤੋਂ ਜੇ ਆਪਾਂ ਸੰਭਲ ਕੇ ਗਾਹਾਂ ਵੱਧ ਜਾਈਏ ਫੇਰ ਤਾਂ ਇਹ ਬਹੁਤ ਟੌਪ ਦਾ, ਜੇ ਉੱਥੋਂ ਆਪਾਂ ਖਤਮ ਹੋ ਗਏ ਤਾਂ ਖਤਮ।
ਹਾਂਜੀ, ਠੀਕ ਹੈ ਜੀ। ਅੜਚਣਾ ਕਿਹੜੀਆਂ ਕਿਹੜੀਆਂ ਅੜਚਣਾਂ ਦੀ ਗੱਲਬਾਤ ਹੈ?
ਜਿਵੇਂ ਹੁਣ ਆਪਾਂ ਮਾਲ ਲੈਣਾ ਕੋਈ ਵਧੀਆ ਦੇਖੋ, ਚਾਹੇ ਉਹਦੇ ਕੋਲ ਮਾਲ ਘੱਟ ਹੋਵੇ, ਇਹ ਨਾ ਦੇਖੋ ਵੀ ਉਹਦੀ ਕਿੰਨੀ ਕੁ ਉਹ ਹੈ ਵੀ ਚੜ੍ਹਾਈ ਆ ਜਾਂ ਕੀ।
ਠੀਕ ਆ।
ਲੋਕ ਨਾ ਬਾਹਰੋਂ ਹੀ ਲੈ ਲੈ ਕੇ ਅੱਗੇ ਵੇਚੀ ਜਾਂਦੇ ਨੇ, ਐਂ ਕਹਿ ਦਿੰਦੇ ਨੇ ਵੀ ਸਾਡੀਆਂ ਹੀ ਨੇ ਇਹ ਸਾਰੀਆਂ,
ਸਾਡੀ ਬਰੀਡ ਹੈਗੀ।
ਸਾਡੀ ਬਰੀਡ ਆ ਘਰ ਦੀ,
ਸਾਡੀ ਬਰੀਡ ਤਿਆਰ ਹੈ। ਉਹ ਲੈਂਦੇ ਨੇ ਐਂ, ਉਹਨਾਂ ਦੇ ਬੰਦੇ ਛੱਡੇ ਵੇ ਹੁੰਦੇ ਨੇ, ਖਰੀਦ ਲੈਂਦੇ ਉਹਨਾਂ ਤੋਂ ਪਹਿਲਾਂ, ਅਗਲੇ ਤੋਂ ਐਡਵਾਂਸ ਲੈ ਲੈਂਦੇ ਨੇ 1,50,000, ਫਿਰ ਕਹਿ ਦਿੰਦੇ ਨੇ ਵੀ ਤੁਸੀਂ ਮਹੀਨੇ ਤੱਕ ਲੈ ਜਾਓ, ਮਹੀਨੇ 'ਚ ਉਹ ਮਾਲ ਤਿਆਰ ਕਰ ਦਿੰਦੇ ਨੇ, ਹਾਂ ਖਰੀਦ ਕੇ ਦੇ ਦਿੰਦੇ ਨੇ।
ਹਾਂ। ਹੂੰ ਹੂੰ ਖਰੀਦ ਲੈਂਦੇ ਨੇ। ਠੀਕ ਆ।
ਫਿਰ ਉਹਦੇ ਵਿੱਚ ਉਹ ਕੋਈ ਕਿਤੋਂ ਆਈ ਵੀ ਹੁੰਦੀ ਆ, ਕੋਈ ਕਿਤੋਂ ਆਈ ਵੀ ਹੁੰਦੀ ਆ, ਇਕੱਠੀਆਂ ਕਰਕੇ ਅਗਲੇ ਨੇ ਦੇਤੀਆਂ ਤੁਹਾਨੂੰ, ਪੈਸੇ ਚਲੇ ਗਏ ਉਹਨਾਂ ਦੇ ਅਕਾਊਂਟ 'ਚ।
ਹੂੰ
ਫਿਰ ਜਦ ਬਿਮਾਰੀ ਪੈਂਦੀ ਹੈ ਨਾ, ਫਿਰ ਬਹੁਤ ਸਾਡੇ ਵੀ ਸ਼ੁਰੂ 'ਚ ਹੋਇਆ ਕੰਮ।
ਹੂੰ ਹੋਇਆ ਜੀ, ਆਈ ਹੈ ਪ੍ਰੋਬਲਮ?
ਹਾਂਜੀ, ਬਹੁਤ ਆਈ ਤੀ।
ਕਿਹੜੀ ਪ੍ਰੋਬਲਮ ਆਈ ਸੀ ਜ਼ਿਆਦੇ?
ਇੱਕ ਵਾਰੀ ਸਾਡਾ ਮਨ ਇਹ ਹੋ ਗਿਆ ਤੀ ਵੀ ਇਹ ਕੰਮ ਨੂੰ ਛੱਡ ਦਿਓ, ਅਸੀਂ ਲੜਦੇ ਵੀ ਤੇ ਇੱਕ ਦੂਜੇ ਨਾਲ।
ਹੂੰ। ਅੱਛਾ ਜੀ।
ਹਾਂਜੀ, ਅਤੇ ਮੈਂ ਇਹਨੂੰ ਕਹਿੰਦਾ ਤੀ ਵੀ ਤੂੰ ਗਲਤ ਕੰਮ ਕਰਕੇ ਬਹਿ ਗਿਆ, ਇਹ ਨਹੀਂ ਕਰਨਾ ਤੀ, ਵੀ ਇਹਨੂੰ ਛੱਡ ਦਿਓ ਵੀ।
ਹਾਂ, ਠੀਕ ਆ, ਠੀਕ ਆ। ਧੱਕਾ ਕਰ ਲਿਆ ਤੈਨੂੰ ਇਹ ਵੀ ਧੱਕਾ ਕਰ ਲਿਆ ਹਾਂ।
ਹਾਂ ਹਾਂ, ਸਾਡੇ ਮਰਨ ਵੀ ਲੱਗ ਗਈਆਂ ਤੀਆਂ, ਦੋ ਦੋ ਮਰੀਆਂ ਵੀ ਨੇ ਰੋਜ਼, ਦੋ ਦੋ ਤਿੰਨ ਤਿੰਨ।
ਅੱਛਾ ਜੀ। ਹੂੰ।
ਅਤੇ ਉਹ ਬਸ ਅਸੀਂ ਗਲਤ ਠੱਗਾਂ ਲਵੇ ਫਸ ਗਏ, ਇਹ ਲਾ ਲਓ।
ਇਹ ਅੱਛਾ, ਇਹ ਲਾ ਲਓ ਜੀ। ਹੁਣ ਕਿਵੇਂ ਹੈ ਜੀ ਫਿਰ ਉਸ ਤੋਂ ਬਾਅਦ?
ਹੁਣ ਤਾਂ ਅਸੀਂ ਨੇ ਸਾਂਭ ਲਿਆ ਕੰਮ, ਬਹੁਤ ਵਧੀਆ ਹੋ ਗਿਆ।
ਸਾਂਭ ਲਿਆ ਕੰਮ ਜੀ। ਹਾਂਜੀ।
ਜੇ ਉਹ ਬੰਦਾ ਨਾ ਸਾਡੇ ਨਾਲ ਧੋਖਾ ਕਰਦਾ, ਇਹ ਜਿਹੜੇ ਬੜੇ ਫਾਰਮ ਨੇ, ਬੜੇ ਫਾਰਮਾਂ 'ਚ ਇਹ ਮੁਸੀਬਤ ਆਉਂਦੀ ਆ ਜਦ ਆਪਾਂ ਮਾਲ ਲੈਂਦੇ ਹਾਂ, ਵੀ ਛੋਟੇ ਫਾਰਮਰ ਨੇ ਜਿਹੜੇ ਇਹ ਤਿਆਰ ਕਰਦੇ ਨੇ, ਇਹਨਾਂ ਤੋਂ ਮਾਲ ਲਓ।
ਹੂੰ। ਅੱਛਾ। ਹੂੰ ਹੂੰ।
ਬੜੇ ਫਾਰਮ ਜਿਨ੍ਹਾਂ ਦੀ ਚੜ੍ਹਾਈ ਹੋਈ ਵੀ ਆ ਉਹਨਾਂ ਤੋਂ ਬਚੋ ਬਸ, ਕਿਸੇ ਤੋਂ ਵੀ ਲੈ ਲਓ।
ਠੀਕ ਹੈ, ਠੀਕ, ਕਿਸੇ ਤੋਂ ਵੀ ਲੈ ਲਓ।
ਹਾਂ, ਜਿਨ੍ਹਾਂ ਦੀ ਚੜ੍ਹਾਈ ਹੋਈ ਵੀ ਆ ਉਹ ਤਾਂ ਠੱਗੀ ਲਾਉਣਗੇ, ਉਹਨਾਂ ਦੀ ਚੜ੍ਹਾਈ ਹੋ ਲਈ, ਉਹਨਾਂ ਨੇ ਹੁਣ ਅੱਗਿਓਂ ਲੈ ਕੇ ਇੱਧਰੋਂ 10 ਉੱਧਰੋਂ
ਠੀਕ ਹੈ
ਸੇਲ ਪਰਚੇਜ਼ ਦਾ ਕੰਮ ਕਰਦੇ
10,
ਜੀ।
ਨੇ।
ਵੀ ਉਹ ਪੈਦਾ ਨਹੀਂ ਕਰਦੇ ਹੈਗੇ, ਉਹ ਤਾਂ ਸੇਲ ਪਰਚੇਜ ਆ ਉਹਨਾਂ ਦੀ।
ਹਾਂ, ਠੀਕ ਹੈ। ਆਪਾਂ ਕਿਵੇਂ ਸਾਂਭਿਆ ਫਿਰ ਆਪਾਂ ਇਹਨੂੰ ਮਾਲ ਨੂੰ ਜੀ?
ਉਸ ਤੋਂ ਬਾਅਦ ਜੀ ਇਹ ਬੰਦੇ ਨੇ।
ਇਹ ਬੰਦੇ ਨੇ ਬੜਾ ਸਾਥ ਦਿੱਤਾ ਜੀ ਸਾਡਾ ਆ ਕੇ।
ਠੀਕ ਹੈ ਜੀ।
ਹਾਂ, ਬਿੰਦਰ ਹੈ ਇਹਦਾ ਨਾਮ।
ਹਾਂਜੀ
ਇਹਨੇ ਪਹਿਲਾਂ ਬੱਕਰੀਆਂ ਦਾ ਕੰਮ ਕਰਿਆ ਵਾ ਤੀ, ਇਹ ਥੋੜ੍ਹੀਆਂ ਬਹੁਤੀਆਂ ਆਪਣੇ ਘਰੇ ਰੱਖਦਾ ਹੁੰਦਾ ਸੀ।
ਹਾਂਜੀ। ਹੂੰ ਹੂੰ।
ਫਿਰ ਅਸੀਂ ਇਹਨੂੰ ਇੱਥੇ ਲਿਆਏ, ਇਹਨੇ ਆ ਕੇ ਬੜਾ ਸਾਥ ਦਿੱਤਾ ਸਾਡਾ।
ਠੀਕ ਆ।
ਫਿਰ ਬਸ ਦਰਅਸਲ ਉਹ ਜਦ ਅਸੀਂ ਲੈ ਕੇ ਆਏ ਤੇ ਨਾ ਪਤਾ ਨਹੀਂ ਲੱਗਦਾ ਹੁੰਦਾ, ਤੇ ਆਪਾਂ ਜਦ ਇੱਕ ਕੰਮ ਕਦੇ ਕਰਿਆ ਹੀ ਨਹੀਂ ਹੈਗਾ, ਉਹਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਇਹਦੇ ਵਿੱਚ ਕੀ ਨੁਕਸ ਹੈ, ਕੀ ਹੈ ਕੀ ਨਹੀਂ।
ਹੂੰ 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 ਹੂੰ। ਉਹ ਨਵੇਂ ਨਵੇਂ ਦੀ ਆਪਾਂ।
ਤੇ ਉਹ ਵਿੱਚ ਬਿਮਾਰ ਚੜ੍ਹਾ ਦਿੰਦੇ ਨੇ 2-4 ਪੀਸ, 2-4 ਪੀਸ ਬਿਮਾਰ ਚੜਾਏ, ਉਹਨਾਂ ਦਾ ਪਤਾ ਲੱਗਦਾ ਨਹੀਂ ਹੁੰਦਾ ਬਿਲਕੁਲ ਵੀ ਕਿਸੇ ਨੂੰ ਵੀ, ਕੋਈ ਕਿੱਡਾ ਹੀ ਐਕਸਪਰਟ ਹੈ।
ਠੀਕ ਆ। ਠੀਕ ਆ। ਹੂੰ ਹੂੰ
ਤੇ ਉਹ ਆ ਕੇ ਵਿੱਚ ਫਿਰ ਇਨਫੈਕਸ਼ਨ ਫੈਲਦੀ ਆ ਫਟਾਫਟ, ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਤੇ ਉਹਦੇ ਨਾਲ ਫਿਰ ਮਰਨ ਲੱਗ ਜਾਂਦੇ ਨੇ।
ਹੂੰ।
ਇੰਨੇ ਨੂੰ ਬੰਦਾ ਉਲਝ ਜਾਂਦਾ ਵੀ ਮੈਂ ਹੁਣ ਕਰਾਂ ਕੀ ਕਰਾਂ, ਇਹਨਾਂ ਨੂੰ ਬਚਾਵਾਂ ਕਿ ਅੱਗੇ ਤੋਂ ਅੱਗੇ ਉਹਨਾਂ ਨੂੰ ਦੂਇਆਂ ਨੂੰ ਬਚਾਵਾਂ। ਫਿਰ ਉਸੇ ਕੰਮ 'ਚ ਪੈ ਜਾਂਦਾ, ਨਾ ਚਾਰ ਸਕੇ ਨਾ ਉਹਨਾਂ ਨੂੰ ਕੁਛ ਖਿਲਾ ਸਕੇ, ਬਸ ਦਵਾਈਆਂ ਦੇ ਚੱਕਰ ਚੱਲ ਪੈਂਦਾ, ਮਰਨ ਲੱਗ ਜਾਂਦੇ ਨੇ।
ਠੀਕ ਆ। ਕਹਿੰਦੇ ਸਟਾਰਟਿੰਗ ਦੇ ਵਿੱਚ।
ਤਕਰੀਬਨ ਅਸੀਂ ਹੁਣ ਵੀ ਫਾਰਮ 'ਚ ਰੱਖਦੇ ਹਾਂ, ਹੁਣ ਵੀ ਫਾਰਮ 'ਚ ਰੱਖਦੇ ਹਾਂ।
ਠੀਕ ਹੈ ਜੀ।
ਥੋੜ੍ਹਾ ਬਹੁਤਾ ਗੇੜਾ ਇਹ ਕਢਾ ਲਿਆਉਂਦਾ।
ਗੇੜਾ ਕਢਾਉਣਾ। ਠੀਕ ਹੈ ਜੀ।
ਹਾਂ, ਗੇੜਾ ਕਢਾ ਲਿਆਉਂਦਾ, ਜ਼ਰੂਰੀ ਹੈ ਜੀ, ਜ਼ਰੂਰੀ।
ਗੇੜਾ ਜ਼ਰੂਰੀ ਹੈ ਜਾਂ ਫਿਰ ਕਿਵੇਂ ਲੱਗਦਾ ਤੁਹਾਨੂੰ? ਗੇੜਾ ਜ਼ਰੂਰੀ ਹੈਗਾ।
ਇਹਦਾ ਘੁੰਮਣ ਫਿਰਨ ਹੋ ਜਾਂਦਾ, ਇਹ ਮੰਨ ਲਓ ਵੀ ਇੱਕ ਸੈਰ ਹੋ ਜਾਂਦੀ ਹੈ ਇਹਨਾਂ ਦੀ ਨਾ।
ਹਾਂਜੀ। ਸੈਰ ਹੋ ਜਾਂਦੀ ਹੈ ਜੀ।
ਹਾਂ, ਅਤੇ ਉਹਦੇ ਨਾਲ ਬਿਮਾਰੀ ਘੱਟ ਆਉਂਦੀ ਹੈ। ਜਦ ਇਹ ਘੁੰਮਦੀਆਂ ਨੇ ਨਾ ਬਾਹਰ, ਖੁਸ਼ ਹੋ ਕੇ ਖਾਂਦੀਆਂ ਨੇ, ਫਿਰ ਇਹਨਾਂ ਨੂੰ ਬਿਮਾਰੀ ਨਹੀਂ ਆਉਂਦੀ ਹੈਗੀ।
ਹੂੰ। ਹਾਂਜੀ। ਫਿਰ ਬਿਮਾਰੀ ਨਹੀਂ ਆਉਂਦੀ ਹੈਗੀ।
ਹਾਂ, ਜ਼ਰੂਰੀ ਹੈ ਉਹ। ਪਹਿਲਾਂ ਸਾਨੂੰ ਉਹ ਬੰਦੇ ਨੇ ਦੱਸਿਆ ਨਹੀਂ ਤੀ, ਇਹ ਗੱਲ ਸਮਝਾਈ ਨਹੀਂ ਤੀ, ਅਸੀਂ ਅੰਦਰ ਲਿਆ ਕੇ ਰੱਖ ਲਏ।
ਠੀਕ ਹੈ ਜੀ।
ਦਰਅਸਲ ਉਹ ਕੁਛ ਵੀ ਨਹੀਂ ਤੀ ਹੋਇਆ, ਉਹ ਤਾਂ ਉਹਨੇ ਬਿਮਾਰ ਝਾੜਤੀਆਂ ਵਿੱਚ, ਪਤਾ ਨਹੀਂ ਲੱਗਿਆ ਸਾਨੂੰ ਉਹਨਾਂ ਦਾ।
ਹੂੰ।
ਲੈਣ ਗਏ ਤੇ ਆਪ, ਬਸ ਉਹ ਵਿੱਚ ਬਿਮਾਰ ਚਾੜਤੇ ਪੀਸ, ਅਤੇ ਸਾਨੂੰ ਪਤਾ ਲੱਗਿਆ ਨਹੀਂ।
ਠੀਕ ਆ।
ਫਿਰ ਅਸੀਂ ਉਹਦੇ ਨਾਲ ਸੰਪਰਕ ਵੀ ਕਰਿਆ ਤੀ ਉਹਨੂੰ, ਫਿਰ ਸਾਨੂੰ ਕਹੀ ਗਿਆ ਆਹ ਦਵਾਈ ਦੇ ਲਓ, ਆਹ ਦਵਾਈ ਦੇ ਲਓ।
ਹੂੰ। ਦਵਾਈ ਨਾਲ ਕਿੱਥੇ ਗੱਲ ਬਣਦੀ ਹੈ ਫਿਰ?
ਕਿਹੜੀ ਬਿਮਾਰੀ ਸੀ ਉਹ?
ਹੂੰ।
ਉਹ PPR ਮੂੰਹ ਦੀ
PPR ਦੀ ਸੀ।
PPR ਦੀ ਮੂੰਹ ਖੁਰ ਦੀ ਬਿਮਾਰੀ ਹੈਗੀ।
ਹੁੰਦੀ ਹੈ, ਮੂੰਹ ਤੇ ਖੁਰਾਂ ਦੀ
ਇਹ ਆਉਂਦੀ ਨਹੀਂ ਬਿਮਾਰੀ ਵਾਕਈ।
ਹੂੰ।
ਜੇ ਇਹਨਾਂ ਦੇ 3 ਸਾਲ ਬਾਅਦ ਆਪਾਂ
ਵੈਕਸੀਨੇਸ਼ਨ ਲਵਾਈ,
ਵੈਕਸੀਨ।
ਵੈਕਸੀਨੇਸ਼ਨ ਹੁਣ ਸਾਡਾ ਕਰਿਆ ਵਾ, ਕੋਈ ਬਿਮਾਰੀ ਉਹ ਨਹੀਂ ਹੈਗੀ।
PPR ਦੀ ਵੈਕਸੀਨੇਸ਼ਨ।
ਠੀਕ ਹੈ ਜੀ।
ਸਾਰਿਆਂ ਤੋਂ ਵਧੀਆ ਕੰਮ, ਕੋਈ ਡੰਗਰ ਨਹੀਂ ਇਹਦੇ ਬਰਾਬਰ ਰਲ ਰਿਹਾ ਇਸ ਵੇਲੇ, ਇਸ ਪੋਜੀਸ਼ਨ 'ਚ।
ਅੱਛਾ ਜੀ। ਇਸ ਵੇਲੇ। ਹੂੰ।
ਬੰਦਾ ਆਰਾਮ ਨਾਲ ਜੇ 10 ਲੱਖ ਰੁਪਈਆ ਕਮਾ ਸਕਦਾ ਸਾਲ ਦਾ, ਖਰਚੇ ਖੁਰਚੇ ਕੱਢ ਕੇ।
ਕਮਾ ਸਕਦਾ ਹੈ।
ਹਾਂਜੀ, ਹੁਣ ਸਾਨੂੰ ਐਂ ਲੱਗ ਰਿਹਾ ਵੀ ਅਸੀਂ ਸਾਲ 6 ਮਹੀਨੇ 'ਚ ਬਹੁਤ ਵਧੀਆ ਪਾਸੇ ਨੂੰ ਚੱਲਾਂਗੇ।
ਠੀਕ ਹੈ ਜੀ। ਹੁਣ ਕਿਵੇਂ ਲੱਗ ਰਿਹਾ ਇਹਨੂੰ ਅੱਗੇ ਬਿਨਾਂ ਵਧਾਉਣਾ ਹੁਣ ਇਹਨੂੰ? ਠੀਕ ਹੈ ਜੀ। ਸਹੀ ਗੱਲ ਹੈ ਬਾਈ ਜੀ, ਸੰਭਾਲ ਲਿਆ ਕੰਮ ਜਿਹੜੀ ਮੇਨ ਗੱਲ।
ਸੰਭਾਲ ਲਿਆ ਪੂਰਾ।
ਲੈ ਵੀ ਮਿੱਤਰੋ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣਾ ਕਿ ਆਪਾਂ ਫਾਰਮ ਨਾ। ਜੇ ਫਾਰਮ ਦੀ ਗੱਲਬਾਤ ਕਰੀਏ, ਮੈਨੂੰ ਲੱਗਦਾ ਕੋਈ ਬਾਹਲਾ ਪੈਸਾ ਲਾਇਆ ਨਹੀਂ ਹੋਇਆ। ਕਿਉਂ ਬਾਈ ਜੀ?
ਹਾਂਜੀ ਹਾਂਜੀ, ਬਿਲਕੁਲ ਲਿਮਟ।
ਕਿੰਨੇ ਰੁਪਏ ਲੱਗ ਗਏ ਇਹਦੇ ਉੱਪਰ, ਫਾਰਮ ਦੇ ਉੱਪਰ?
ਇਹਦੇ ਤੇ ਆਪਣਾ 3 ਕੁ ਲੱਖ ਰੁਪਈਆ ਲੱਗਿਆ ਜੀ ਸਾਰਾ ਵਿੱਚ।
3 ਕੁ ਲੱਖ ਰੁਪਏ ਦੇ ਵਿੱਚ ਤਿਆਰ ਹੋ ਗਿਆ।
ਹਾਂਜੀ ਹਾਂ।
ਠੀਕ ਹੈ ਜੀ। ਕਿੰਨੀਆਂ ਬੱਕਰੀਆਂ ਦਾ ਫਾਰਮ ਹੈ ਆਪਣਾ ਇਹ?
ਬੱਕਰੀਆਂ ਤਾਂ ਜੀ ਇਹਦੇ ਵਿੱਚ 60 ਤੋਂ 70 80 ਬੱਕਰੀਆਂ ਵੀ ਆ ਜਾਂਦੀਆਂ।
60, 70, 80 ਬੱਕਰੀਆਂ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਖਾਨਿਆਂ ਦੀ ਗੱਲਬਾਤ ਕਰੀਏ, ਮਨ ਦਾ ਹੋਊਗਾ।
ਇਹ ਆਪਣਾ ਜੀ ਮੈਡੀਕਲ ਰੂਮ ਹੈ, ਜਿਵੇਂ ਕੋਈ ਬੱਕਰੀ ਬਿਮਾਰ ਹੁੰਦੀ ਹੈ।
ਹਾਂਜੀ। ਅੱਛਾ ਅੱਛਾ, ਆ ਜਾਓ ਮਾੜਾ ਜਿਹਾ ਅੰਦਰ ਹੈ ਨਾ।
ਇਹ ਵੀ ਦੇਖ ਸਕਦੇ ਨਾ ਉਰੇ, ਯਾਨੀ ਕਿ ਬਾਕੀ ਬੈਠਣ ਬੂਠਣ ਨੂੰ ਵੀ ਹੈ ਨਾ, ਜੇ ਕੋਈ ਬੈਠਣਾ ਹੋਵੇ ਨਾ।
ਹਾਂਜੀ ਹਾਂਜੀ ਹਾਂਜੀ। ਵੈਸੇ ਤਾਂ ਕੋਈ ਬਿਮਾਰੀ ਆਉਂਦੀ ਨਹੀਂ ਹੈਗੀ ਜੀ ਇਹਦੇ 'ਚ, ਪਰ ਜੇ ਕੋਈ ਆ ਵੀ ਜਾਂਦੀ ਆ ਤਾਂ ਸਾਰੀ ਆਪਾਂ ਇਲਾਜ ਕਰਦੇ ਹਾਂ, ਕਦੇ ਡਾਕਟਰ ਨਹੀਂ ਵਾੜਿਆ ਜੀ।
ਅੱਛਾ ਜੀ। ਠੀਕ ਆ। ਹੁਣ ਜਿਵੇਂ ਤੁਸੀਂ ਕਹਿੰਦੇ ਸੀ ਵੀ ਉਦੋਂ ਨਾ ਪਹਿਲਾਂ ਪਹਿਲਾਂ ਹੋ ਗਈ ਸੀ ਹਨਾ, ਉਸ ਤੋਂ ਬਾਅਦ ਕਿਵੇਂ ਫਿਰ ਆਈ ਕੋਈ ਰੋਗ ਰੂਕ ਨਾ?
ਹਾਂਜੀ। ਨਹੀਂ, ਫਿਰ ਸਾਨੂੰ ਥੋੜ੍ਹੀ ਨੌਲੇਜ ਹੋ ਗਈ, ਅਸੀਂ ਬੱਕਰੀਆਂ ਦੇਖ ਕੇ ਲਿਆਂਦੀਆਂ ਜੀ, ਬਿਮਾਰੀ ਬਮੂਰੀ ਕੋਈ ਮੂੰਹ ਸਾਰਾ ਚੈੱਕ ਕਰਕੇ।
ਹਾਂਜੀ ਹਾਂਜੀ। ਹਾਂ।
ਜਦ ਇੱਕ ਵਾਰੀ ਸਹੀ ਬੱਕਰੀ ਆ ਜੇ ਫਿਰ ਤਾਂ ਕੋਈ ਉਹ ਨਹੀਂ, ਜੇ ਚੰਗੀ ਖੁਰਾਕ ਮਿਲਦੀ ਆ, ਮਾੜਾ ਮੋਟਾ ਬੱਕਰੀ ਬਾਹਰ ਜਾਂਦੀ ਆ, ਫਿਰ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ ਹੂੰ। ਫਿਰ ਪ੍ਰੋਬਲਮ ਨਹੀਂ। ਹੂੰ। ਸਹੀ ਗੱਲ, ਫਿਰ ਕੋਈ ਪ੍ਰੋਬਲਮ ਨਹੀਂ ਨਾ।
ਹਾਂਜੀ।
ਆ ਜਾਓ ਬਾਈ ਜੀ। ਤੇ ਬਾਈ ਜੀ ਅਗਲਾ ਦੂਜਾ ਖਾਨਾ ਆ ਗਿਆ। ਏਰੀਆ ਕਿੰਨਾ ਬਾਈ ਜੀ ਇਹ ਦੇਖਿਆ ਜਾਵੇ ਤਾਂ ਜਿਹੜਾ ਅੰਦਰ ਅੰਦਰ ਵਾਲਾ?
ਇਹ ਲਗਭਗ ਜੀ 60 ਬਾਏ 10 ਫੁੱਟ ਦਾ ਏਰੀਆ ਜੀ।
ਲੈ ਵੀ 10 ਬਾਏ 60 ਦਾ ਏਰੀਆ ਦੇਖ ਸਕਦੇ ਹੋ। ਇਹ ਦੂਜਾ ਏਰੀਆ ਆ ਗਿਆ।
ਇਹ ਹੈਗਾ ਜੀ, ਜਿਵੇਂ ਕੋਈ ਵੈਸੇ ਹੁੰਦੀ ਨਹੀਂ, ਕੋਈ ਬੱਕਰੀ ਬਿਮਾਰ ਹੁੰਦੀ ਹੈ ਤਾਂ ਦੂਜੀਆਂ ਬੱਕਰੀਆਂ ਤੋਂ ਸੈਪਰੇਟ ਕਰਨ ਦੇ ਲਈ ਇਹ ਇੱਕ ਸੈਪਰੇਟ ਰੂਮ ਹੈ ਜੀ।
ਹੂੰ। ਹਾਂ, ਸੈਪਰੇਟ ਕਰ ਦਿੰਦੇ ਹੋ। ਠੀਕ ਆ ਜੀ। ਲੈ ਵੀ ਦੇਖ ਸਕਦੇ ਹੋ, ਅਲੱਗ ਤੋਂ ਰੂਮ ਆ ਇਹ, ਹੋਊ 10 ਬਾਏ 10 ਕੁ ਦਾ ਹੋਊ ਨਾ ਇਹ, 10 ਬਾਏ 8 ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆ ਜਾ ਬੱਬੂ ਮਾੜਾ ਇੱਧਰ ਦੀ ਆ ਜਾ। ਤੇ ਅਗਲਾ ਆ ਗਿਆ ਬੱਕਰੀਆਂ ਵਾਲਾ ਏਰੀਆ ਨਾ,
ਇਹ ਬੱਕਰੀਆਂ ਵਾਲਾ ਖਾਨਾ ਹੈ ਤੇ ਆਹ ਆਪਣਾ ਹੈਗਾ ਜੀ ਬੱਚਿਆਂ ਵਾਲਾ ਸਪੈਸ਼ਲ ਤਿਆਰ ਕਰਿਆ ਹੋਇਆ।
ਬੱਚਿਆਂ ਵਾਲਾ। ਠੀਕ ਆ।
ਆਪਾਂ ਇਹਦੇ ਵਿੱਚ ਸਿਆਲਾਂ 'ਚ ਪਰਾਲੀ ਵਗੈਰਾ ਪਾ ਦਿੰਦੇ ਹਾਂ, ਕਿਉਂਕਿ ਇਹਨਾਂ ਨੂੰ ਮਿੱਟੀ ਖਾਣ ਦੀ ਆਦਤ ਹੁੰਦੀ ਹੈ ਜੀ।
ਹੂੰ। ਠੀਕ ਆ।
ਮਿੱਟੀ ਤੋਂ ਬਚਾਉਣ ਲਈ ਤੇ ਕੁਛ ਆਪਣਾ ਅਲੱਗ ਰਹਿੰਦੇ ਨੇ ਆਰਾਮ ਨਾਲ ਇਹਦੇ ਵਿੱਚ।
ਹੂੰ। ਠੀਕ ਹੈ। ਲਓ ਵੀ ਦੇਖ ਸਕਦੇ ਹੋ, ਇਹ ਹੈਗਾ ਬੱਚਿਆਂ ਵਾਲਾ ਤੇ ਇਹ ਹੈਗਾ ਬੱਕਰੀਆਂ ਵਾਲਾ, ਸਾਰੀਆਂ ਬੱਕਰੀਆਂ।
ਇਹ ਬੱਕਰੀਆਂ ਦਾ ਜੀ, ਇੱਕ ਪਾਸੇ ਬਰੀਡ ਮਤਲਬ ਖੱਸੀ ਬੱਕਰੀਆਂ ਦਾ ਤੇ ਇੱਧਰ ਫੀਮੇਲ ਬੱਕਰੀਆਂ ਦਾ ਜੀ।
ਹਾਂਜੀ। ਠੀਕ ਹੈ ਜੀ। ਖਵਾਉਣੇ ਕੀ ਆ ਬਾਈ ਆਪਾਂ ਇਹਨੂੰ ਜੀ?
ਇਹ ਗਰਮੀਆਂ ਤੇ ਸਰਦੀਆਂ ਦੀ ਇਹਨਾਂ ਦੀ ਅਲੱਗ-ਅਲੱਗ ਡਾਈਟ ਹੈ ਜੀ।
ਹਾਂਜੀ।
ਜਿਵੇਂ ਹੁਣ ਗਰਮੀਆਂ ਚੱਲ ਰਹੀਆਂ ਨੇ ਆਪਣੇ ਕੋਲ ਜੀ, ਆਪਣਾ ਜੌਂ ਨੇ ਤੇ ਇਹ ਹੋਏਗਾ ਛੋਲਿਆਂ ਦਾ ਛਿਲਕਾ ਜੀ।
ਹਾਂ। ਠੀਕ ਆ। ਲੈ ਵੀ ਜੌਂ ਤੇ ਸੋਲਾਂ ਦਾ ਸਿਲਕਾ ਪਾਇਆ ਹੋਇਆ ਨਾ, ਦੇਖ ਸਕਦੇ ਹੋ।
ਤੇ ਆਪਣਾ ਸਰਦੀਆਂ ਦੇ ਵਿੱਚ bajra ਗਰਮ ਹੁੰਦਾ ਜੀ ਤੇ ਦਲਾਈ ਹੋਈ ਕਣਕ ਦੋ ਫਾੜ ਕਰੀ ਹੋਈ ਉਹ ਪਾਉਂਦੇ ਹਾਂ ਆਪਾਂ।
ਹਾਂਜੀ ਹਾਂਜੀ। ਲੈ ਵੀ ਕਣਕ ਆ, ਉਹ ਪਾਉਣੇ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਮਾੜਾ ਮੋਟਾ ਬਰਸੀਨ ਖਾ ਲੈਂਦੀਆਂ ਨੇ।
ਬਰਸੀਨ ਖਾ ਲੈਂਦੇ ਨੇ ਨਾ।
ਹਾਂਜੀ।
ਠੀਕ ਆ। ਤੇ ਇਹ ਆਏ ਏਰੀਆ ਕਿਵੇਂ ਆ ਗਿਆ ਜੀ ਇਹ?
ਇਹ ਆਪਣਾ ਖੱਸੀ ਬੱਕਰਿਆਂ ਦਾ ਜੀ।
ਠੀਕ ਹੈ ਜੀ। ਘੋੜੇ ਵੀ ਰੱਖਦੇ ਨਾਲ ਹੈ?
ਹਾਂਜੀ, ਇਹ ਸ਼ੌਂਕ ਆ ਮਾੜਾ ਮੋਟਾ, ਦੋ ਰੱਖੇ ਹੋਏ ਨੇ।
ਠੀਕ। ਇਹ ਵੀ ਘੋੜੇ ਵੀ ਰੱਖਦੇ ਨੇ ਬਾਈ, ਦੇਖ ਸਕਦੇ ਹੋ ਨਾ।
ਹਾਂਜੀ।
ਆਜੋ ਆਜੋ ਮਾੜਾ ਜਿਹਾ ਨਾ ਬਾਹਰੇ ਆਜੋ। ਖੁੱਲ੍ਹਾ ਏਰੀਆ ਕਿੰਨਾ ਦਿੱਤਾ ਹੋਇਆ ਇਹਨੂੰ ਫਿਰ?
ਇਹ ਹੈਗਾ ਜੀ ਸਾਰਾ ਆਪਣਾ, ਜੇ ਆਪਾਂ ਪੂਰਾ ਗੱਲ ਕਰੀਏ ਸਵਾ ਵਿੱਘੇ ਦੇ ਵਿੱਚ ਵਿੱਚ ਹੈ ਜੀ।
ਹੂੰ। ਠੀਕ ਹੈ, ਸਾਰਾ ਫਾਰਮ ਕੋ ਗੱਲ।
ਇਹ ਫਾਰਮ ਹਾਂ ਆਪਣਾ ਪਿੱਛੇ ਹੈਗਾ ਅੱਧਾ ਵਿੱਘਾ ਜਗ੍ਹਾ, ਅੱਧਾ ਵਿੱਘਾ ਇਹ ਆ, ਮਤਲਬ ਵਿੱਘਾ ਸਵਾ ਵਿੱਘਾ ਸਾਰੇ ਏਰੀਆ ਕਵਰ ਹੋਇਆ ਹੋਇਆ ਜੀ, ਬਗਲ ਹੋਈ ਹੋਈ ਹੈ।
ਹਾਂਜੀ। ਠੀਕ ਹੈ। ਲੈ ਵੀ ਦੇਖ ਸਕਦੇ ਹੋ ਨਾ, ਯਾਨੀ ਕਿ ਇੱਧਰ ਖੁੱਲ੍ਹਾ ਏਰੀਆ ਦੇ ਰੱਖਿਆ ਬੱਕਰੀ ਨੂੰ। ਇਹ ਜ਼ਰੂਰੀ ਹੈ ਬਾਈ ਜੀ?
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਸਟ੍ਰੈਸ ਫਰੀ ਰਹਿੰਦੀ ਹੈ ਬੱਕਰੀ ਮਰਜ਼ੀ ਨਾਲ, ਕਿਉਂਕਿ ਇਹ ਇਹੋ ਜਿਹਾ ਜਾਨਵਰ ਹੈ ਕਦੇ ਵੀ ਕੈਦ ਹੋ ਕੇ ਨਹੀਂ ਰਹਿ ਸਕਦਾ, ਸਟ੍ਰੈਸ ਲੈ ਜਾਂਦਾ ਜੀ ਇਹ, ਤਾਂ ਖੁੱਲ੍ਹਾ ਰਹਿਣਾ ਚਾਹੀਦਾ।
ਹਾਂਜੀ। ਹੂੰ। ਠੀਕ ਹੈ ਜੀ। ਹਾਂ, ਸਹੀ ਗੱਲ ਹੈ ਨਾ, ਖੁੱਲ੍ਹਾ ਰਹਿਣਾ ਪਸੰਦ ਕਰਦਾ ਹੈਗਾ। ਇਹ ਵੀ ਤੁਹਾਨੂੰ ਬੱਕਰੀਆਂ ਦਿਖਾਉਣੇ ਹੈਗੇ, ਬਾਕੀ ਏਰੀਆ ਤੁਸੀਂ ਦੇਖ ਲਿਆ ਬਾਈ ਜੀ, ਖੁੱਲ੍ਹਾ ਏਰੀਆ। ਆਜੋ ਮਾੜੇ ਅੰਦਰ ਨੂੰ ਆਜੋ, ਅੰਦਰ ਜਾ ਕੇ ਦਿਖਾਉਣਾ ਤੁਹਾਨੂੰ ਨਾ, ਦੇਖ ਸਕਦੇ ਹੋ।
ਕੱਚਾ ਹੀ ਰੱਖਿਆ ਹੋਇਆ ਸਾਰਾ ਫਾਰਮ ਹੈ ਨਾ ਵੀਰੇ?
ਸਾਰਾ ਜੀ ਕੱਚਾ।
ਸਾਰਾ ਫਾਰਮ ਕੱਚਾ ਨਾ।
ਆਹ ਤੁਹਾਡੇ ਸਾਹਮਣੇ ਰੇਤਾ ਰੱਖਿਆ ਹੋਇਆ ਵੀ ਕੋਈ ਪੋਲੇ ਥਾਂ ਵਾਸਤੇ, ਕਦੇ ਮੀਂਹ ਆਉਂਦਾ ਜੀ, ਰੇਤੇ ਰੁੱਤਾ ਸਾਰਾ।
ਹਾਂ। ਠੀਕ ਆ, ਉਹ ਅਲੱਗ ਰੱਖ ਗਿਆ ਰੇਤਾ ਹੈਂ?
ਹਾਂਜੀ ਹਾਂ, ਕਿਉਂਕਿ ਕੱਚੇ 'ਚ ਖੁਸ਼ ਨੇ ਇਹ।
ਕੱਚੇ ਵਾਸਤੇ ਕੁਛ ਨਾ, ਸਹੀ ਗੱਲ ਆ ਬਈ। ਬਾਕੀ ਸਫਾਈ ਬਹੁਤ ਰੱਖਦੇ ਹੋ।
ਹਾਂਜੀ, ਕਦੇ ਝਾੜੂ ਡੇਲੀ ਫਿਰਦਾ ਸਵੇਰੇ, ਸ਼ਾਮ ਨੂੰ ਵੀ ਫਿਰਦਾ ਜੀ, ਸਫਾਈ ਬਿਲਕੁਲ।
ਠੀਕ ਆ, ਠੀਕ ਹੈ ਜੀ। ਬਾਹਰ ਬੂਰ ਜਾਣ ਬਾਰੇ ਨਹੀਂ ਆਪਾਂ ਸੋਚਿਆ ਯਾਰ ਵੀ ਇੱਥੇ ਆਪਾਂ ਕਿੱਥੇ ਵੀ ਨਾ ਬੱਕਰੀਆਂ ਦੀਆਂ ਮਿੰਗਣਾ ਮਿੱਧੀ ਜਾਂਦੇ ਹਾਂ, ਕਦੇ ਆਏ ਨਹੀਂ ਦਿਮਾਗ ਦੇ ਵਿੱਚ ਆਇਆ ਹੈਗਾ?
ਬਾਹਰ ਵੀ ਤਾਂ ਆਹੀ ਕੁਛ ਕਰਦੇ ਆ ਜੀ, ਬਾਹਰ ਤਾਂ ਇੱਥੇ ਆਪਾਂ ਮਾਲਕ ਤਾਂ ਹੈਗੇ ਆ ਆਪਣੇ ਕੰਮ ਦੇ, ਉੱਥੇ ਕਿਸੇ ਦੀਆਂ ਮਿੰਗਣਾ ਚੱਕਾਂਗੇ, ਲੋਕਾਂ ਦੀਆਂ ਚੱਕਾਂਗੇ, ਇਹ ਆਪਣਾ ਕੰਮ ਤਾਂ ਹੈਗਾ ਪੂਰਾ।
ਹਾਂ, ਇਹ ਗੱਲ ਪੱਕੀ ਹੈ ਜੀ। ਸਹੀ ਗੱਲ ਹੈ ਜੀ।
ਆਪਾਂ ਬੰਦੇ ਰੱਖੇ ਹੋਏ ਨੇ, ਪੂਰਾ ਵਧੀਆ ਤਰੀਕੇ ਨਾਲ ਕਰਦੇ ਹਾਂ ਬਹੁਤ।
ਠੀਕ ਆ। ਆਪ ਕਰਦੇ ਹੋ ਨਾਲ ਬੰਦਿਆਂ ਦੇ ਜਾਂ ਫਿਰ ਇਕੱਲੇ ਵੀ ਬੰਦੇ ਹੀ ਕਰਦੇ ਨੇ ਕਿਤੇ, ਇਹ ਤਾਂ ਨਹੀਂ?
ਨਾ ਨਾ, ਆਪਾਂ ਨੂੰ ਨੌਲੇਜ ਹੁਣ ਸਾਰੇ ਜੀ, ਇੰਜੈਕਸ਼ਨ ਦੇਣਾ ਕੋਈ ਵੀ, ਸਾਰੀ ਮੈਡੀਕਲ ਟਰੀਟਮੈਂਟ ਆਪੋ ਕਰਦੇ ਹਾਂ, ਕਦੇ ਡਾਕਟਰ ਨਹੀਂ ਬੁਲਾਇਆ।
ਹਾਂਜੀ। ਕਾ ਡਾਕਟਰ ਨਹੀਂ ਬੁਲਾਇਆ?
ਬਾਕੀ ਫੀਡ ਵਗੈਰਾ ਸਾਰੀ ਆਪਾਂ ਨੌਕਰਾਂ ਨੂੰ ਆਪਾਂ ਦੱਸ ਸਕਦੇ ਹਾਂ ਜੀ, ਪਰ ਸਾਰੀ ਮੈਨੇਜਮੈਂਟ ਤਾਂ ਆਪਾਂ ਨੂੰ ਕਰਨੀ ਪੈਂਦੀ।
ਹਾਂਜੀ। ਮੈਨੇਜਮੈਂਟ ਆਪ ਨੂੰ ਕਰਨੀ ਪੈਂਦੀ ਹੈ ਨਾ, ਸਹੀ ਗੱਲ। ਠੀਕ ਹੈ ਜੀ। ਇਕੱਲੇ ਹੀ ਭਾਈ ਹੋ ਜਾਂ ਫਿਰ ਹੋਰ ਵੀ ਬ੍ਰਦਰ?
ਹਾਂਜੀ, ਮੈਂ ਇਕੱਲਾ ਹਾਂ।
ਇਕੱਲੇ ਬ੍ਰਦਰ ਹੈ, ਠੀਕ ਹੈ।
ਹਾਂਜੀ।
ਜਾਣਾ ਤਾਂ ਨਹੀਂ ਬਾਹਰੇ ਫਿਰ?
ਨਹੀਂ ਨਹੀਂ, ਇੱਥੇ ਬਿਲਕੁਲ ਵੀ ਨਹੀਂ, ਪੜ੍ਹਾਈ ਚੱਲ ਰਹੀ ਹੈ ਅਤੇ ਨਾਲ ਆਪਾਂ ਇਹ ਕੰਮ ਵਧਾਵਾਂਗੇ।
ਸੋਚਿਆ ਵੀ ਨਹੀਂ ਹੈਗਾ? ਬਿਲਕੁਲ ਵੀ ਨਹੀਂ ਸੋਚਿਆ। ਠੀਕ ਹੈ, ਇਹ ਕੰਮ ਵਧਾਵਾਂਗੇ ਨਾ। ਬੱਕਰੀਆਂ ਦਿਖਾਈਏ ਆਪਾਂ ਨਾ? ਲੈ ਵੀ ਉਧਰ ਲੈ ਕੇ ਚੱਲ ਦਾਂਗੇ ਸੌਂ ਦੇ ਵਿੱਚ ਬੱਕਰੀਆਂ, ਕਿਉਂਕਿ ਧੁੱਪ ਬਹੁਤ ਜ਼ਿਆਦਾ ਹੈਗੀ।
ਹਾਂ, ਬੱਕਰੀਆਂ ਇੱਧਰ ਦਿਖਾ।
ਬਣੇ ਰਹੋ ਵੀਡੀਓ ਦੇ ਵਿੱਚ, ਆ ਜਾਓ ਬਾਈ ਜੀ। ਲੈ ਵੀ ਮਿੱਤਰੋ, ਅੱਜ ਤੁਹਾਨੂੰ ਬੱਕਰੀਆਂ ਦਿਖਾਉਣੇ ਹੈਗੇ ਤੇ ਬੱਕਰੀ ਬਾਈ ਜੀ ਸੇਲ ਕੋਈ ਨਹੀਂ ਹੈਗੀ। ਕਿਉਂ ਬਾਈ ਜੀ, ਵੇਚਣੀ ਤਾਂ ਨਹੀਂ ਹੈਗੀ?
ਨਹੀਂ ਨਹੀਂ ਜੀ, ਇਹ ਘਰ ਦੀ ਬਰੀਡ ਤਿਆਰ ਕਰ ਰਹੇ ਹਾਂ ਜੀ ਆਪਾਂ, ਹਾਲੇ ਕੋਈ ਵੇਚਣੀ ਨਹੀਂ ਹੈਗੀ।
ਬਰੀਡ ਤਿਆਰ ਕਰ ਰਹੇ ਹੋ, ਠੀਕ ਹੈ ਜੀ। ਬੱਚੇ ਸੇਲ ਕਰਨੇ ਹੋਣਗੇ ਫਿਰ?
ਕੋਈ ਹਲੇ ਇੱਕ ਵੀ ਨਹੀਂ। ਅਗਲੇ ਸਾਲ ਤੋਂ ਆਪਾਂ ਪੂਰਾ ਪ੍ਰੋਪਰ ਵਧੀਆ ਬਰੀਡ ਤਿਆਰ ਕਰਕੇ ਬੱਚੇ ਵੀ ਵੇਚਾਂਗੇ ਅਤੇ ਬੱਕਰੀਆਂ ਵੀ ਵੇਚਾਂਗੇ।
ਅੱਛਾ ਜੀ, ਹਾਂਜੀ। ਲੈ ਵੀ ਇਸ ਵਾਰ ਕੁਛ ਵੀ ਸੇਲ ਤੇ ਨਹੀਂਗਾ, ਬਸ ਤੁਹਾਨੂੰ ਇੱਕ ਦਿਖਾਵਾਂਗੇ, ਠੀਕ ਆ। ਐਸੇ ਨੂੰ ਫੜ ਲਓ, ਦਿਖਾ ਦੇ ਬੱਬੂ।
ਹਾਂਜੀ
ਲੈ ਵੀ ਦੇਖ ਸਕਦੇ ਬਈ, ਸ਼ੇਰੀ ਆ ਨਾ।
ਹਾਂਜੀ ਹਾਂ।
ਕਿੰਨੇ ਦੰਦ ਹੋ ਗਈ ਬਾਈ ਇਹ?
ਇਹ ਚਾਰ ਦੰਦ ਹੋ ਗਈ ਹੋਊ ਜੀ।
ਲੈ ਵੀ ਛਿੱਗੀ ਹੋ ਗਈ ਹੈ ਨਾ।
ਛਿੱਗੀ, ਹਾਂ, ਚਾਰ ਹੁਣ ਸਟਾਰਟ ਹੋ ਗਏ ਨੇ।
ਲੈ ਵੀ ਹਾਂ, ਸਟਾਰਟ ਹੋਈ ਆ ਬਾਈ ਛਿੱਗੀ, ਦੇਖ ਸਕਦੇ ਹੋ ਬਾਈ ਹਨਾ। ਕੁਆਲਿਟੀ ਵਧੀਆ ਹੈਗੀ ਹਨਾ।
ਹਾਂ, ਦੋ ਦੋ ਬੱਚੇ ਦਿੰਦੀ ਹੈ ਜੀ ਇਹ।
ਦੋ ਦੋ ਬੱਚੇ ਦਿੰਦੀ ਆ।
ਹਾਂਜੀ ਹਾਂ।
ਇਹ ਵੀ ਦੋ ਦੋ ਬੱਚੇ ਦਿੰਦੀ ਆ। ਹੋਰ ਫੜ ਲਓ ਬਾਈ, ਮਗਰ ਮਗਰ ਫੜੀ ਚੱਲੋ।
ਉਹ ਲਿਆਈ। ਇਹ ਵੀ ਪੱਠ ਹੈ ਜੀ।
ਲੈ ਵੀ ਇਹ ਵੀ ਪੱਠ ਹੀ ਆ ਨਾ, ਇਹਦਾ ਪੱਠ ਆ ਜੀ।
ਹਾਂਜੀ ਹਾਂ। ਹਾਂਜੀ।
ਲੈ ਵੀ ਦੇਖ ਸਕਦਾ, ਚੰਗੀ ਕੁਆਲਿਟੀ ਰੱਖੀ ਹੋਈ ਆ ਵੀਰ ਨੇ, ਇਹੋ ਜਿਹੀ ਗੱਲ ਨਹੀਂ ਜਿਵੇਂ ਕਿ ਨਵਾਂ ਕੰਮ ਸੀ ਹਨਾ।
ਕੰਨ ਕੁੰਨ ਦੇਖ ਸਕਦੇ ਹੋ ਪੂਰਾ, ਪਿੰਡੇ ਤੇ ਸ਼ਾਈਨ ਵਧੀਆ ਜੀ।
ਕੰਨ ਕੁੰਨ ਦੇਖ ਸਕਦੇ ਹੋ, ਪਿੰਡੇ ਦੇ ਸ਼ਾਈਨਿੰਗ ਵਧੀਆ ਹੈਗੀ। ਕੁਛ ਐਕਸਟਰਾ ਖਵਾਉਂਦੇ ਆ ਬਈ ਇਹਨਾਂ ਨੂੰ ਆਪਾਂ ਕਿ ਨਹੀਂ?
ਐਕਸਟਰਾ ਤੁਹਾਡੇ ਸਾਹਮਣੇ ਫੀਡ ਮਾੜਾ ਮੋਟਾ ਦਾਣਾ ਹੈ ਜੀ।
ਹਾਂਜੀ
ਆਪਾਂ ਗਰਮੀਆਂ ਦੇ ਵਿੱਚ ਛੋਲਿਆਂ ਦਾ ਛਿਲਕਾ ਅਤੇ ਜੌਂ, ਸਿਆਲਾਂ ਦੇ ਵਿੱਚ bajra ਅਤੇ ਕਣਕ ਜੀ।
ਹਾਂਜੀ, ਠੀਕ ਆ, ਠੀਕ ਆ।
ਬਾਕੀ ਆਪਾਂ 2 ਕੁ ਘੰਟੇ ਸ਼ਾਮ ਨੂੰ ਬਾਹਰ ਵੀ ਲਵਾਉਂਦੇ ਹਾਂ।
ਗੇੜਾ ਵੀ ਦਵਾਉਣੇ ਆ ਨਾ।
ਹਾਂਜੀ ਹਾਂ।
ਲੈ ਵੀ ਹੋਰ ਫੜ ਲਓ ਬਾਈ। ਲੈ ਵੀ ਆਹ ਦੇਖ ਸਕਦੇ ਹੋ ਨਾ, ਕੰਨ ਕੁੰਨ ਚੈੱਕ ਕਰੋ ਬੱਕਰੀ ਦੇ, ਸਿੰਗ ਦੇਖ ਸਕਦੇ ਹੋ, ਅੱਖਾਂ ਚਿੱਟੀਆਂ ਨੇ ਹਨਾ ਜੀ। ਚੌਗੀ ਆ ਬਾਈ ਜੀ ਹਜੇ।
ਲਿਆਓ।
ਲਓ ਜੀ ਬਾਈ, ਦੇਖ ਸਕਦੇ ਹੋ। ਇਹ ਸੂਪੀ ਬਾਈ ਕਿੰਨਾ ਜੀ ਇਹ?
ਸੂਣ ਵਾਲੀ ਹੈ ਜੀ। ਸੂਣ ਵਾਲੀ ਹੈ।
ਸੂਣ ਵਾਲੀ ਆ। ਇਹ ਵੀ ਸੂਣ ਵਾਲੀ ਹੈਗੀ, ਪਹਿਲੀ ਵਾਰ ਸੂਣਾ ਹਜੇ। ਦੇਖ ਸਕਦੇ ਹੋ ਨਾ, ਸਾਰੀਆਂ ਬੱਕਰੀਆਂ ਨਵੀਆਂ ਨੇ, ਕਿਉਂਕਿ ਬਾਈ ਨੂੰ ਹਜੇ 10 11 ਇੱਕ ਮਹੀਨੇ ਹੀ ਹੋਏ ਨੇ ਕੰਮ ਕਰਦੇ ਨੂੰ।
ਹਾਂ,
ਲੈ ਵੀ ਦੇਖ ਸਕਦੇ।
ਤਕੜੀਆਂ ਤਕੜੀਆਂ ਲਿਆਓ ਇਹ ਵੀ ਨਾ।
ਇਹ ਕਿਵੇਂ ਹੈ ਜੀ? ਇਹ ਪੱਠ ਆ ਮੈਨੂੰ ਲੱਗਦਾ ਤਾਂ ਜੀ।
ਪੱਠ ਹੈ।
ਲੈ ਲੈ ਵੀ ਆਹ ਦਿਖਾ ਦਿਓ ਜੀ। ਛੱਡ ਦਿਓ ਅੰਕਲ ਜੀ, ਛੱਡ ਦਿਓ। ਲੈ ਵੀ ਕਾਹ ਦੇਖ ਸਕਦੇ ਹੋ ਨਾ, ਇਹ ਵੀ ਦੇਖ ਸਕਦੇ ਹੋ ਕੰਨ ਕੁੰਨ।
ਕੰਨ ਦਿਖਾ ਦਿਓ, ਨੱਕ ਦਿਖਾਓ।
ਲੈ
ਚਿੱਟੀ ਲਿਆਈ, ਚਿੱਟੀ। ਆਹ
ਲੈ ਦਿਖਾ ਦੇ ਬੱਬੂ ਮਾਰ ਕੇ।
ਫੜ ਕੰਨ, ਉਹ ਕੰਨ ਫੜ ਫੜਨ ਲੱਗਿਆ।
ਦੱਸ ਬਈ ਇਹਦੇ ਬਾਰੇ।
ਇਹ ਵੀ ਪੱਠ ਹੈ ਜੀ ਆਪਣੀ, ਦੋ ਦੰਦ ਚ ਹੈ ਜੀ ਇਹ, ਚਾਰ ਦੰਦ ਚ।
ਦੋ ਦੰਦ ਚ। ਲੈ ਵੀ ਚਾਰ ਦੰਦ ਚ ਪੱਠ ਆ ਗਈ। ਇਹ ਸੂਪੀ ਕਿ ਹਜੇ ਸੂਣੀ ਹੈਗੀ?
ਹਾਂਜੀ ਹਾਂ। ਇਹ ਸੂਪੀ ਜੀ ਇੱਕ ਵਾਰੀ।
ਸੂਪੀ।
ਹਾਂ,
ਲੈ ਵੀ ਇੱਕ ਵਾਰ ਸੂਪੀ। ਬੱਚੇ ਕਿੰਨੇ ਆਏ ਸੀਗੇ?
ਬੱਚੇ ਇੱਕ ਆਇਆ ਤੀ।
ਇੱਕ ਬੱਚਾ। ਲੈ ਵੀ ਇੱਕ ਬੱਚਾ ਆਇਆ ਸੀ, ਇੱਕ ਵਾਰ ਸੂਪੀ।
ਹਾਂ।
ਛੱਡ ਦੋ ਬਾਈ ਜੀ। ਆਇਆ ਇਧਰ ਪਾਸੇ ਆਇਆ ਬੱਬੂ। ਆ ਕਿਵੇਂ ਇਹ ਗੱਭਣਾ ਬੱਕਰੀ ਬਾਈ? ਇਹ ਕੱਢੀ ਬਾਈ ਮਾੜੇ ਜਿਹੇ ਨੂੰ। ਫਾਰਮ ਚ ਕੋਈ ਦਿੱਕਤ ਤਾਂ ਨਹੀਂ ਆਉਂਦੀ ਹੈਗੀ ਕੋਈ ਉਰੇ?
ਨਹੀਂ ਨਹੀਂ, ਕੋਈ ਦਿੱਕਤ ਨਹੀਂ, ਪੂਰਾ ਖੁੱਲ੍ਹਾ ਹੈ।
ਹਵਾਦਾਰ ਆ ਪੂਰਾ ਫਾਰਮ ਨਾ। ਪਿਆਰ ਨਾਲ ਜੀ, ਪਿਆਰ ਨਾਲ। ਰਹਿਣ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਲੈ ਵੀ ਦੇਖ ਸਕਦੇ ਹੋਗੇ, ਇਹ ਬੱਕਰੀ ਗੱਭਣ ਹੈਗੀ। ਬਸ ਮੈਨੂੰ ਲੱਗਦਾ 10-12 ਕੁ ਦਿਨ ਹੀ ਲਊ ਹਨਾ ਜੀ ਮਸਾਂ।
ਹਾਂਜੀ ਹਾਂ।
20 ਲੈ ਲਓ।
20 ਦਿਨ ਲੈ ਲੂਗੀ ਅੱਧੀ। ਲੈ ਵੀ ਚਲੋ ਕਰ ਦੋ ਜੀ। ਹੋਰ ਕੋਈ ਗੱਲਬਾਤ ਬਾਈ ਜੀ ਫਿਰ ਜੀ?
ਇਹ ਇਹਨਾਂ ਦੇ ਵਿੱਚੋਂ ਕੋਈ ਸੇਲ ਤੇ ਨਹੀਂ ਹੈਗੀ ਜੀ, ਹਲੇ ਆਪਣੀ ਤਿਆਰ ਕਰ ਰਹੇ ਹਾਂ ਅਸੀਂ, ਤੇ ਸਾਲ ਤੋਂ ਬਾਅਦ ਬੱਚੇ ਵੀ ਵੇਚਾਂਗੇ ਤੇ ਬੱਕਰੀਆਂ ਵੀ ਵੇਚਾਂਗੇ।
ਸੇਲ ਤੇ ਹੀ ਕੋਈ ਨਹੀਂ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ।
ਲੈ ਵੀ ਕਿਵੇਂ ਕਹਿਣਾ ਚਾਹੁੰਦੇ ਹੋ ਵੀਰ ਨੂੰ ਵੀ ਇਹ ਕੰਮ ਕਰਨਾ ਚਾਹੀਦਾ ਜਾਂ ਫਿਰ ਨਹੀਂ ਕਰਨਾ ਚਾਹੀਦਾ?
ਹਾਂਜੀ, ਹਰ ਇੱਕ ਨੂੰ ਕਰਨਾ ਚਾਹੀਦਾ, ਜਿਹੜਾ ਖਾਸ ਕਰਕੇ ਜਿਹਨੇ ਪਸ਼ੂ ਰੱਖੇ ਹੋਏ ਨੇ ਉਹਨੂੰ ਕਰਨਾ ਚਾਹੀਦਾ, ਤੇ ਥੋੜ੍ਹੀ ਮੋਟੀ ਟ੍ਰੇਨਿੰਗ ਲੈ ਕੇ ਕਰਨਾ ਚਾਹੀਦਾ ਜੀ।
ਹਾਂਜੀ, ਟ੍ਰੇਨਿੰਗ ਲਈ ਕਰਨਾ ਚਾਹੀਦਾ ਜੀ।
ਹਾਂ, ਤੇ ਸਭ ਤੋਂ ਪਹਿਲਾਂ ਜਦ ਵੀ ਕੋਈ ਪਸ਼ੂ ਲੈਣਾ, ਐਨ ਪੂਰੀ ਜਾਂਚ ਕਰਕੇ ਪੂਰਾ ਦੇਖ ਕੇ ਉਵੇਂ ਲੈਣਾ ਚਾਹੀਦਾ ਹੈ, ਜਦ ਤੱਤੇ ਕੌਚ ਨਹੀਂ ਲੈਣਾ ਹੈਗਾ।
ਹਾਂਜੀ, ਠੀਕ ਹੈ ਜੀ। ਵਧੀਆ ਬੰਦੇ ਤੋਂ ਤੱਤੇ ਕਾਹ ਨਹੀਂ ਲੈਣਾ ਚਾਹੀਦਾ।
ਹਾਂਜੀ ਹਾਂ।
ਬਾਕੀ ਅੰਕਲ ਜੀ ਤੋਂ ਬੋਲਦੇ ਆ। ਹਾਂਜੀ ਅੰਕਲ ਜੀ, ਤੁਸੀਂ ਦੱਸੋ ਜੀ।
ਮੈਂ ਤਾਂ ਇਹੀ ਦੱਸਣਾ ਚਾਹੁੰਦਾ ਵੀ ਅਸੀਂ ਕਿਉਂ ਨਹੀਂ ਵੇਚਦੇ ਹਜੇ ਇਹਨਾਂ ਨੂੰ।
ਹਾਂਜੀ ਹਾਂਜੀ, ਕਿਉਂ ਨਹੀਂ ਵੇਚ?
ਅਸੀਂ ਤਾਂ ਨਹੀਂ ਵੇਚਦੇ ਵੀ ਜਿਵੇਂ ਹੋਰ ਫਾਰਮ ਵਾਲੇ ਨੇ, ਉਹ ਸੇਲ ਪਰਚੇਜ ਦਾ ਕੰਮ ਕਰਦੇ ਨੇ, ਇੱਧਰੋਂ ਲਈ ਉੱਧਰ ਧੱਕਤੀ।
ਹਾਂਜੀ ਹਾਂਜੀ
ਅਸੀਂ ਉਹ ਕੰਮ ਨਹੀਂ ਕਰਨਾ, ਚਾਹੇ ਅਸੀਂ ਸਾਲ 'ਚ ਦੀ 50 ਵੇਚਿਆ ਕਰੀਏ, ਸਾਨੂੰ ਜ਼ਿਆਦਾ ਲਾਲਚ ਨਹੀਂ, 50 ਵੇਚੀਏ, ਪਰ ਸਾਡਾ ਮਨ ਇਹ ਹੈ ਵੀ ਅਸੀਂ ਸਾਡਾ ਨਾਂ ਚੱਲੇ ਅੱਗੇ ਤੱਕ ਸਾਰੇ ਪੰਜਾਬ 'ਚ, ਵੀ ਅਸੀਂ ਆਪਣੀ ਉਹ ਬਰੀਡ ਤਿਆਰ ਕਰਕੇ ਆਪਣੇ ਹੀ ਬੱਚੇ, ਕੋਈ ਉਲਾਂਭਾ ਨਾ ਆਵੇ, ਕੋਈ ਸ਼ਿਕਾਇਤ ਨਾ ਆਵੇ, ਸਾਫ਼ ਸੁਥਰਾ ਕੰਮ ਕਰਾਂਗੇ।
ਹਾਂਜੀ, ਠੀਕ ਹੈ ਜੀ, ਸਹੀ ਗੱਲ, ਸਾਫ਼ ਸੁਥਰਾ ਕੰਮ।
ਤਾਂ ਕਰਕੇ ਹਜੇ ਨਹੀਂ ਅਸੀਂ ਇਹਨਾਂ ਨੂੰ ਵੇਚਦੇ ਹੈਗੇ, ਸਿਰਫ ਬੱਕਰੇ ਖੱਸੀ ਨੇ ਜਿਹੜੇ ਉਹ ਵੇਚਾਂਗੇ।
ਠੀਕ ਹੈ ਜੀ,
ਇਹ ਅਗਲੇ ਸਾਲ ਤੋਂ ਅਸੀਂ ਦੁਬਾਰੇ ਦੱਸਾਂਗੇ ਫਿਰ ਜਾਂ ਵੇਚਣ ਲੱਗਾਂਗੇ।
ਠੀਕ ਹੈ ਜੀ।
ਜਿਹੜੇ ਸਾਡੇ ਇਹਨਾਂ ਦੇ ਬੱਚੇ ਨੇ ਹੋ ਰਹੇ ਨੇ ਜਾਂ ਹੋਣਗੇ, ਉਹਨਾਂ ਨੂੰ ਜੀ ਅਸੀਂ ਨੇ ਕਦੇ ਦੁੱਧ ਨਾ ਪਾਇਆ ਡੈਰੀ 'ਚ, ਨਾ ਅਸੀਂ ਨੇ ਪੀਣ ਵਾਸਤੇ ਕੱਢਿਆ, ਉਹ ਸਾਰਾ ਬੱਚਿਆਂ ਨੂੰ ਪਿਲਾਉਂਦੇ ਆ।
ਹਾਂਜੀ ਹਾਂਜੀ, ਆ ਜਾਓ ਮਾੜਾ ਜਿਹਾ। ਹਾਂਜੀ, ਆ ਜਾਓ।
ਤੁਸੀਂ ਬੱਚੇ ਹੁਣ ਦੇਖੋਗੇ ਅੱਗੇ।
ਠੀਕ ਠੀਕ ਹੈ ਜੀ। ਬੱਚੇ ਦਿਖਾਓਗੇ ਆਪਣੇ ਜੀ? ਕਿੱਥੇ ਨੇ?
ਹਾਂ ਜੀ, ਹਾਂ ਹਾਂ ਹਾਂ।
ਉਧਰ ਰਹਿਣਾ ਬੱਚੇ ਨਾ ਜੀ। ਆ ਜਾਓ, ਬੱਚੇ ਦਿਖਾਉਣੇ ਆ ਤੁਹਾਨੂੰ।
ਲੈ ਵੀ ਤੁਹਾਨੂੰ ਬੱਚੇ ਦਿਖਾਉਣਾਗੇ, ਬੱਚੇ ਵਾਲੇ ਪੋਰਸ਼ਨ 'ਚ ਆ ਗਏ ਆਪਾਂ, ਦੇਖ ਸਕਦੇ ਹੋਗੇ। ਦੱਸੋ ਅੰਕਲ ਜੀ ਇਹਦੇ ਬਾਰੇ ਜੀ।
ਇਹ 3 ਮਹੀਨੇ ਦਾ ਜੀ।
ਸਿਰਫ ਜੀ?
ਸਿਰਫ।
ਲੈ ਵੀ
ਅਸੀਂ ਨੇ ਕਦੇ ਦੁੱਧ ਨਾ ਪਾਇਆ ਨਾ ਕੱਢਿਆ ਆਪਣੇ ਪੀਣ ਵਾਸਤੇ, ਸਿਰਫ ਇਹਨਾਂ ਨੂੰ ਹੀ ਚੰਘਾਉਂਦੇ ਹਾਂ ਜਿੰਨਾ ਵੀ ਹੁੰਦਾ।
ਹਾਂਜੀ, ਲੈ ਵੀ ਕੰਨ ਕੁੰਨ ਦੇਖ ਸਕਦੇ ਹੋ, 3 ਮਹੀਨੇ ਦਾ ਬੱਚਾ ਇਹ, ਚਿੱਟੀਆਂ ਅੱਖਾਂ ਦੇ ਵਿੱਚ ਹੈਗਾ। ਅੰਕਲ ਜੀ ਕਹਿੰਦੇ ਵੀ ਕਦੇ ਵੀ ਅਸੀਂ ਦੁੱਧ ਨਹੀਂ ਚੋਇਆ ਹੈਗਾ, ਇਹਨਾਂ ਵਾਸਤੇ ਹੀ ਰਹਿੰਦਾ ਜਿੰਨਾ ਵੀ ਹੁੰਦਾ।
ਅਸੀਂ ਬਰੀਡ ਤਿਆਰ ਕਰ ਰਹੇ ਹਾਂ ਸਪੈਸ਼ਲ ਆਪਣੀ।
ਬਰੀਡ ਤਿਆਰ ਕਰਨੀ। ਛੱਡ ਦੋ ਜੀ, ਹੋਰ ਫੜ ਲਓ ਬੱਚਾ ਜੀ ਮਗਰ ਦੀ ਮਗਰ। ਲੈ ਵੀ ਇੱਕ ਬੱਚਾ ਹੋਰ ਦਿਖਾਉਣਾ ਤੁਹਾਨੂੰ, ਆਹ ਦੇਖ ਸਕਦੇ ਹੋਗੇ। ਇਹ ਕਿੰਨੇ ਟਾਈਮ ਦਾ ਹੋ ਗਿਆ ਅੰਕਲ ਜੀ ਬੱਚਾ ਜੀ?
ਇਹ 2 ਮਹੀਨੇ ਦਾ ਜੀ, 2.25 ਮਹੀਨੇ ਦਾ।
ਲੈ ਵੀ ਸਵਾ ਕੁ ਦੋ ਮਹੀਨੇ ਦਾ ਬੱਚਾ ਨਾ, ਕੁਆਲਿਟੀ ਦੇਖ ਸਕਦੇ ਹੋ ਨਾ, ਦੇਖ ਚੱਲ ਝੁੱਲਰ ਬਾਈ ਹੋਣੀ ਹੈਗੀ, ਤੇ ਨੱਕ ਨਕੌੜਾ ਦੇਖ ਸਕਦੇ ਹੋ, ਚੰਗੇ ਬੱਚੇ ਆਉਂਦੇ ਨੇ। ਹੋਰ ਬੱਚਾ ਫੜ ਲਓ ਜੀ ਨਾਲ ਦੀ ਨਾਲ ਹੀ।
ਆਹ ਦਿਖਾਓ ਚਿੱਟੇ ਮੂੰਹ ਵਾਲੀ।
ਹਾਂ, ਸੇਲੀ ਹੈ।
ਲੈ ਵੀ ਚਿੱਟੇ ਮੂੰਹ ਵਾਲੀ ਪੱਠ ਦਿਖਾਉਣਾ ਤੁਹਾਨੂੰ। ਲੈ ਦੇਖੋ ਜੀ, ਦੱਸੋ ਜੀ ਇਹਦੇ ਬਾਰੇ, ਇਹ ਕਿੰਨੇ ਮਹੀਨਿਆਂ ਦੀ ਹੋ ਗਈ ਜੀ?
ਇਹ 3 ਦੀ ਜੀ।
ਲੈ ਵੀ ਇਹ ਹੋ ਗਈ 3 ਮਹੀਨਿਆਂ ਦੀ, ਵੇਚਣੀ ਕੋਈ ਨਹੀਂ ਹੈਗੀ ਜੀ।
ਨਾ, ਅਗਲੇ ਸਾਲ ਤੋਂ ਸ਼ੁਰੂ ਕਰਾਂਗੇ ਇਹ ਕੰਮ।
ਲੈ ਵੀ ਅਗਲੇ ਸਾਲ ਤੋਂ ਸ਼ੁਰੂ ਕਰਾਂਗੇ, ਵੇਚਣੀ ਕੋਈ ਵੀ ਨਹੀਂ ਹੈਗੀ, ਸਿਰਫ ਤੁਹਾਨੂੰ ਦਿਖਾ ਰਿਹਾ ਵੀ ਇਦਾਂ ਦੀ ਕੁਆਲਿਟੀ ਹੈਗੀ। ਹੋਰ ਫੜ ਲਓ ਜੀ, ਇਹ ਹੋ ਗਿਆ, ਹੋਰ ਫੜ ਲਓ, ਇੱਕ ਬੱਚਾ ਹੋਰ ਫੜ ਲਓ, ਕੋਈ ਗੱਲ ਨਹੀਂ। ਲੈ ਵੀ ਇਹ ਦੇਖ ਸਕਦੇ ਹੋ, ਇਹ ਬੱਕਰਾ ਜੀ।
ਐਂ ਹੱਥ ਫੇਰਿਆ ਕਰ।
ਲੈ ਵੀ ਬੱਕਰਾ ਹੈਗਾ, ਦੇਖ ਸਕਦੇ ਹੋ ਨਾ।
2.5 ਦਾ ਹੀ ਹੈ।
ਲੈ ਵੀ 2.5 ਕਦੀ ਆ ਬੱਚਾ ਨਾ, ਦੇਖ ਸਕਦੇ ਹੋ। ਇਕੱਲਾ ਹੀ ਆ, ਕਹਿਰਾ ਹੋਇਆ ਸੀਗਾ। ਲੈ ਵੀ ਕਹਿਰਾ ਬੱਚਾ ਹੈਗਾ, ਜੈਡ ਬਲੈਕ ਆ, ਆਂਡੂ ਆ, ਪਰ ਹਜੇ ਖੱਸੀ ਨਹੀਂ ਕਰਾਇਆ ਹੋਇਆ ਹੈਗਾ। ਲੈ ਵੀ ਮਿੱਤਰੋ, ਇਹ ਸੀਗਾ ਵੀਰ ਦਾ ਫਾਰਮ ਤੇ ਵੀਰ ਦੀਆਂ ਬੱਕਰੀਆਂ। ਕਿਵੇਂ ਲੱਗੀਆਂ ਬਾਈ ਜੀ ਕਮੈਂਟ ਜ਼ਰੂਰ ਕਰ ਦਿਓ, ਤੇ ਇੱਕ ਕਮੈਂਟ ਕਰ ਦਿਓ ਵੀਰ ਦੇ ਲਈ, ਕਿਉਂਕਿ ਵੀਰ ਇੱਥੇ ਰਹਿ ਕੇ ਆਪਣਾ ਕੰਮ ਜਿਹੜਾ ਕਰਨਾ ਚਾਹੁੰਦਾ ਗਾ। ਹੁਣ ਇਹ ਤੁਹਾਡਾ ਹੱਕ ਬਣਦਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੀਰ ਨੂੰ ਮੋਟੀਵੇਸ਼ਨ ਮਿਲ ਸਕੇ। ਕਿਉਂ ਬਾਈ ਜੀ?
ਹਾਂਜੀ ਹਾਂਜੀ, ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਫਾਰਮ 'ਚ ਪਹੁੰਚਣ ਲਈ।
ਹਾਂ, ਧੰਨਵਾਦ ਬਾਈ ਜੀ, ਧੰਨਵਾਦ ਬਾਈ, ਧੰਨਵਾਦ ਬਾਈ। ਤੇ ਬਾਈ ਜੀ ਕਰ ਦਿਓ ਕਮੈਂਟ ਕਿਵੇਂ ਲੱਗੀ ਵੀਡੀਓ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਸਤਿ ਸ਼੍ਰੀ ਅਕਾਲ।